ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਝੋਟੀਆਂ ਆ ਗਈਆਂ ਵੀਰੋ, ਤਾਜ਼ੀਆਂ ਸੂਈਆਂ ਨੇ, ਗੱਬਣਾਂ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਬਾਕੀ ਵੀਰੇ ਵੀਡੀਓ ਐਂਡ ਤਾਈਂ ਵੇਖ ਲਿਓ ਜੀ, ਰੇਟ ਵੀਰ ਦਾ ਜਾਇਜ਼ ਆ, ਵੱਡੀਆਂ ਝੋਟੀਆਂ। ਆਓ ਵੀਰੇ ਇਹਨਾਂ ਬਾਰੇ ਲੈਂਦੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਹੋ
Kuljinder Dairy Farm ਵੇਖਣ ਵਾਲਿਆਂ ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਹੋਰ ਜੀ ਕੀ ਹਾਲ ਚਾਲ ਭਾਜੀ?
ਵਧੀਆ ਵੀਰ ਜੀ ਵਧੀਆ। ਨਾਮ ਦੱਸੋ ਜੀ ਆਪਣਾ।
ਨਾ ਵੀਰ ਜੀ ਆਪਣਾ ਕਾਲਾ ਜੀ, ਪਿੰਡ ਸਿਕਾਰ ਮਾਛੀਆਂ ਦੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਫੋਨ ਨੰਬਰ ਆਪਣਾ ਹੈਗਾ ਬਾਹਠ ਅੱਠ ਤਰਤਾਲੀ ਪੰਝੱਤਰ ਇੱਕ ਦੋ ਜ਼ੀਰੋ ਆ ਵੀਰ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਤਾਂ ਆਪਣੇ ਕੋਲੇ ਤਿੰਨ ਝੋਟੀਆਂ ਆ ਗਈਆਂ ਵੀਰੇ।
ਅੱਜ ਵੀਰ ਜੀ ਧਮਾਕਾ ਆਫਰ ਆ ਗਏ ਦੀਵਾਲੀ ਦੀਆਂ, ਫੋਨ ਬੜੇ ਵੀਰ ਭਰਾ ਕਰਨ ਦੇ ਆ।
ਵੀਰ ਜੀ ਅੱਜ ਲਾ ਦੇਣੀ ਹੈ ਦੀਵਾਲੀ ਆਨ ਆਫਰ ਅੱਜ।
ਦੋ ਤਿੰਨ ਦਿਨ ਨਾਗਾ ਪੈ
ਅੱਛਾ ਜੀ,
ਹਾਂਜੀ,
ਗਿਆ, ਵੀਰ ਭਰਾ ਬੜੇ ਫੋਨ ਕਰਨ ਦੇ ਝੋਟੀਆਂ ਲਿਆਓ, ਤੇ ਅੱਜ ਝੋਟੀਆਂ ਲਿਆਂਦੀਆਂ ਵਧੀਆ ਦਮਾਲੀ ਦੀਵਾਲੀ ਆਫਰ ਧਮਾਕਾ ਵੱਡੀਆਂ।
ਵੱਡੀਆਂ ਝੋਟੀਆਂ, ਟੌਪ
ਵੱਡੀਆਂ ਫੁੱਲ ਸਾਈਜ਼,
ਅੱਜ ਆਪ ਨੀ ਕਹਿਣਾ,
ਕਲਾਸ,
ਟੌਪ ਕਲਾਸ।
ਮੂੰਹ ਨੀ ਸਿਫਤ ਕਰਨੀ, ਮੱਝਾਂ ਸਿਫਤ ਕਰਨਗੀਆਂ।
ਚੰਗੇ ਰਿਕਾਰਡ ਵਾਲੀਆਂ।
ਅਸੀਂ ਨਹੀਂ ਅੱਜ ਨਾ ਨਾ ਆਖਣਾ ਵੀ ਆ ਸਤਾਰਾਂ ਕਿਲੋ ਵਾਲੀ ਚਾਹੇ ਲੋਕੀ ਆਪ ਬਣਾ ਆਖਣਗੇ
ਆ ਨਹੀਂ ਠੀਕ ਆ,
ਅੱਜ
ਅੱਜ।
ਕਹਿਣਗੇ
ਵਿਖਾਉਣੀਆਂ ਹੀ ਆ ਬਸ ਤੇ ਰੇਟ ਕਰਨੇ ਆ।
ਹਾਂਜੀ, ਆ ਜਾ ਖੋਲ ਵੀਰ ਜੀ।
ਬਿਲਕੁਲ। ਪਹਿਲੇ ਨੰਬਰ ਵਾਲੀ ਵੀਰੇ ਦੱਸੋ ਇਹਦੇ ਬਾਰੇ।
ਵੀਰ ਜੀ ਝੋਟੀ ਇਹਦਾ ਦੂਜਾ ਆ ਸੂਬਾ ਜੇ,
ਨਵ ਸੋਰੀ
ਹਾਂਜੀ,
ਅੱਜ ਸੂਬੇ ਸਵੇਰੇ,
ਅੱਛਾ ਜੀ,
ਅੱਜ ਸੂਬੇ ਸਵੇਰੇ ਸੂਬੇ ਪਹਿਲੇ ਸੂਏ ਝੋਟੀ ਨੇ ਪੰਦਰਾਂ ਕਿਲੋ ਦੀ ਆਈ।
ਇਹ ਸੂਪੇ
ਪਵਾਰਾ ਨਾ ਨਾ ਆਪਾਂ ਨਹੀਂ ਨਾ ਆਖਣਾ ਕਿ ਕਿਉਂ ਵੀ ਕੋਈ ਆ ਭੈਣ ਆਪਣਾ
ਠੀਕ ਆ ਜੀ।
ਆਪਣਾ ਜੱਜ
ਫੇਰ ਹੀ ਹਿਸਾਬ ਲਾ ਕੇ।
ਦੂਜਾ ਸੂਆ ਵੀਰੇ ਹੁਣ ਸੁਣੀ ਹਨਾ, ਕਿੰਨੇ ਦਿਨ ਬਾਕੀ ਨੇ ਵੀਰੇ?
ਹਾਂਜੀ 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 ਵੀਰ ਜੀ ਇੱਕ ਦੋ ਦਿਨ ਹੀ ਜੇ।
ਤਾਂ ਵੇਖੋ ਵੀਰੇ ਵੱਡੀ ਝੋਟੀ ਆ ਗਈ ਆ, ਚੰਗੇ ਰਿਕਾਰਡ ਵਾਲੀ ਆ, ਦੂਜਾ ਸੂਆ ਸੁਣੀਆਂ, ਐ ਥੱਬੇ ਥੁੱਬੇ ਲਾਏ ਆ, ਵਜਨ ਫੁੱਲ ਆ ਗਿਆ ਵੀਰਿਓ, ਪਤਲਾ ਚੰਮ ਆ ਗਿਆ, ਫੁੱਲ ਸਾਈਜ਼ ਵੱਡੀ ਝੋਟੀ ਆ।
ਰਾਤ ਸੂਪੇ ਭਾਵੇਂ, ਵੇਖੋ
ਥਣ ਥੁਣ ਵੀਰਿਓ ਚੰਗਾ ਲੱਗਿਆ, ਇੱਕ ਦੋ ਦਿਨ ਬਾਕੀ ਨੇ।
ਭਾਵੇਂ ਰਾਤ ਹੀ ਸੂਪੇ,
ਬਹੁਤ ਚੰਗੀ ਝੋਟੀ ਆ ਜੀ, ਵਜਨ ਫੁੱਲ ਆ ਗਿਆ ਵੀਰਿਓ। ਚਮਕ ਚੁਮਕ ਚੈੱਕ ਕਰੋ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਵੀਰਿਓ।
ਪੂਰੀ ਵੱਡੀ ਫੁੱਲ ਸਾਈਜ਼
ਐਨੂੰ ਕਰੀ ਵੀਰੇ, ਕਿਆ ਬਾਤ ਹੈ, ਸਿਰਾ ਹੀ ਆ ਜੀ, ਬਹੁਤ ਟੌਪ ਕਲਾਸ ਆ ਗਈ, ਬਹੁਤ ਚੰਗੀ ਆ ਵੀਰੇ, ਬਹੁਤ ਚੰਗੀ ਆ ਵੀਰੇ।
ਪੂਰੀ ਵੱਡੀ ਆ ਵੀਰ ਜੀ। ਵੇਖੋ ਲੇਵਾ ਲੂਵਾ ਵੇਖੋ ਵੀਰ ਜੀ, ਭਾਵੇਂ ਰਾਤ ਸੂਈ ਪਏ।
ਫਿਰ ਚੰਗਾ ਰਿਕਾਰਡ ਦੱਸਿਆ ਇਹਦਾ ਪਹਿਲੇ ਸੂਏ
ਵੀਰ ਜੀ ਉਹਨਾਂ ਨੇ ਪਹਿਲੇ ਸੂਏ ਦਾ ਪੰਦਰਾਂ ਕਿਲੋ ਦਾ ਰਿਕਾਰਡ ਗਿਆ, ਪਰ ਹਾਣੀ ਨਾ ਆਖਣਾ ਸਾਡੇ ਦਸ ਦੇ, ਬਾਰਾਂ ਦੇ ਜਾਂ ਸੋਲਾਂ ਦੇ, ਭਾਵੇਂ ਸਤਾਰਾਂ ਦੇ, ਉਹ ਉਹ ਆਪਣੀ ਸੇਵਾ ਦਾ
ਪੰਦਰਾਂ ਕਿਲੋ ਦਾ। ਨਹੀਂ ਦੁੱਧ ਸੇਵਾ ਦਾ, ਬਿਲਕੁਲ ਦੁੱਧ ਵੀਰੇ ਤੁਹਾਡੀ ਸੇਵਾ ਦਾ। ਬਾਕੀ ਤੁਸੀਂ ਲੇਵੇ ਤੋਂ ਅੰਦਾਜ਼ਾ ਲਾ ਲਓ ਕਿ ਕਿੰਨਾ ਦੁੱਧ ਭਰੂਗੀ। ਵੱਡੀ ਝੋਟੀ ਆ ਵੀਰਿਓ, ਵਜਨ ਫੁੱਲ ਆ, ਫੇਸ ਕੁਆਲਿਟੀ ਚੈੱਕ ਕਰ ਲਓ, ਬਹੁਤ ਚੰਗੀ ਝੋਟੀ ਆ, ਐ ਫੁੱਟ ਫੁੱਟ ਪਛਾਣ ਨੂੰ ਆਈ ਆ, ਥਣ ਸਪੈਸ਼ਲ ਲੱਗਿਆ ਵੀਰੇ।
ਪੂਰੀ
ਚਿੱਪਣ ਵੀਰ ਬਹੁਤ ਬਹੁਤ ਮੋਟੀ ਲੱਗੀ ਆ ਤੇ ਮਹੀਂ
ਠੀਕ ਆ ਵੀਰੇ, ਫਿਰ ਬਹੁਤ ਚੰਗੀ ਝੋਟੀ ਆ
ਵੀਰ ਜੀ
ਬਹੁਤ ਚੰਗਾ
ਗਈ ਹਨਾ,
ਫੁੱਲ ਸਾਈਜ਼ ਆ।
ਅੱਠਾਂ ਚ ਗੂਠਾ, ਕੋਈ ਥਾਂ ਚ ਵੱਧ ਘਾਟ
ਫੁੱਲ ਸਾਈਜ਼ ਹੈ ਵੀਰੇ।
ਅਸੀਂ ਇੱਧਰ ਵੇਖੋ ਹਜੇ ਮੈਂ ਉਹ ਕਹਿੰਦੇ ਇਹੀ ਦੋ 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 ਚਾਰ ਦਿਨ ਕਰਦੀ ਐ, ਪਰ
ਆਪਣੀ ਫੁੱਲ ਗਰੰਟੀ ਹੋਵੇ ਜੀ।
ਹਾਂਜੀ,
ਅਸੀਂ ਕਿਹਾ ਵੀ ਹਾ ਹਾ ਹਾਥੀ ਤੇ ਆਈ ਕੇਵਲੇ ਹਿੱਲ ਹੁਲ ਕੇ ਡਾਂਗਰ ਉਹ ਉਪਰੇ
ਆ ਪਸ਼ੂ ਕਿਸੇ ਵੇਲੇ ਸੂ ਪੈਂਦਾ
ਹਜੇ
ਥਾਣ ਕੇ
ਬਿਲਕੁਲ।
ਫੁੱਟ ਫੁੱਟ ਬਾਹਰ ਆਈ ਤੇ ਫੁੱਟ ਫੁੱਟ ਹੋਰ ਬਾਹਰ ਹੋਣੀ ਆ।
ਵੀ ਸੂ ਸਕਦਾ।
ਠੀਕ ਆ ਜੀ,
ਹਾਂਜੀ,
ਵੇਖੋ ਵੀਰ ਜੀ, ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਆ,
ਤੇ ਹੈ ਵੀ ਜੈਡ ਬਲੈਕ ਜੇ
ਕੋਈ ਡਰਦੀ ਆ।
ਬਿਲਕੁਲ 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 ਠੀਕ ਹੈ।
ਡਰਨ ਸਹੀ ਆ ਓਏ।
ਰਾਤੀ ਰੱਖ ਫਸ ਗਿਆ
ਤਾਂ ਵੀਰ ਜੀ ਚੰਗੇ ਰਿਕਾਰਡ ਵਾਲੀ ਝੋਟੀ ਆ, ਦੁੱਧ ਵੀਰਾਂ ਦੀ ਸੇਵਾ ਦਾ, ਫੇਸ ਕੁਆਲਿਟੀ ਚੈੱਕ ਕਰ ਲਓ ਵੀਰ ਜੀ।
ਸੇਵਾ ਦਾ।
ਮੁੱਲ?
ਵੀਰ ਜੀ, ਇਹੋ ਜਿਹੀਆਂ ਦੇ ਚ ਝੋਟੀਆਂ ਫੋਨ ਤੇ ਵੇਖਣੀ ਕੋਈ ਕੋਈ ਡੇਢ ਆਂਦਾ, ਇੱਕ ਪਚਵੰਜਾ ਆਂਦਾ,
ਦੋ ਦੋ ਲੱਖ ਦੀਆਂ ਵਿਕਣੀਆਂ ਵੀਰ ਜੀ ਦੀਵਾਲੀ ਤੇ।
ਹਾਂਜੀ,
ਪਰ ਅੱਜ ਅਸੀਂ ਅੱਧ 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 ਦਾ ਵਾਲੀ ਆ ਨਾ ਆਫਰ ਸਵਾ ਦੀ।
ਸਵਾ ਦੀ, ਇੱਕ ਪੱਚੀ ਦੀ।
ਹਾਂਜੀ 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 ਹਾਂਜੀ
ਤਾਂ ਵੇਖੋ ਵੀਰੇ, ਇੱਕ ਪੱਚੀ ਦੀ ਵੀਰ ਕਹਿੰਦਾ ਝੋਟੀ ਹੋ ਜੂ, ਵੱਡੀ ਝੋਟੀ ਆ, ਸਿੰਗ ਦੀ ਕੁਆਲਿਟੀ, ਫੇਸ ਕੁਆਲਿਟੀ ਚੈੱਕ ਕਰ ਲਓ। ਤਾਂ ਬਾਕੀ ਵੀਰੇ ਦੁੱਧ ਦਾ ਅੰਦਾਜ਼ਾ ਆਪ ਹੀ ਲਾ ਲਿਓ ਕਿੰਨਾ ਭਰੂਗੀ, ਹਨਾ ਵੀਰੇ?
ਦੁੱਧ ਵੀਰ ਜੀ ਆਪਣੀ ਤੇ ਲਾਲੇ ਅੱਠ ਦੇ, ਦਸ ਦੇ, ਛੇ ਦੇ, ਪੰਦਰਾਂ ਦੇ ਨਾਲ ਜਿੰਨਾ ਵੀ ਦੇਣਾ ਵੀਰ ਜੀ।
ਬਿਲਕੁਲ ਬਿਲਕੁਲ। ਤਾਂ ਵੇਖੋ ਵੀਰੇ, ਸੋਹਣੀ ਝੋਟੀ ਆ ਗਈ। ਤਾਂ ਪੂਰੇ ਸਵਾ ਦੀ ਵੀਰ ਜੀ ਮਾਨ ਤਾਨ।
ਵੀਰ ਜੀ, ਜਿੰਨਾ ਆਖੋਗੇ। ਅੱਜ ਤੁਹਾਨੂੰ ਕਹਿਤਾ ਵੀ ਓਦਾਂ ਨਾ ਅੱਧ ਵਾਲੀ ਦੇ ਉੱਥੇ ਆਨਾ ਕਰਨੀ, ਪਰ ਜੇ ਇੱਥੇ ਵੇਖੀ ਠੀਕ ਹੈ, ਨਹੀਂ ਤੇ ਫਿਰ ਆਨੂੰ
ਕਿਆ ਬਾਤ ਆ ਜੀ। ਹਾਂਜੀ,
ਵੀਰੇ ਮੰਡੀ ਪਹੁੰਚੇਗੀ ਇਹ
ਉੱਥੇ ਕਰਨੀ ਆ।
ਠੀਕ ਆ ਜੀ।
ਮੰਡੀ।
ਹਾਂਜੀ ਹਾਂਜੀ ਜੇ ਇੱਥੇ ਝੋਟੀ ਆ ਜੇ ਇੱਥੇ ਵੇਖੀ ਤੇ ਠੀਕ ਹੈ, ਜੇ ਨਹੀਂ
ਆ ਵਿਖਾਓ ਵੀਰ ਜੀ ਇੱਕ ਵਾਰੀ ਇੱਧਰ ਆ, ਵਿਖਾਇਓ ਲੇਵਾ ਲੂਆ। ਹਈ ਭਰ ਫੁੱਲ ਅੱਜ ਥੋੜੀ
ਤੇ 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 ਆ ਉੱਥੇ।
ਤਾਂ ਵੀਰੇ ਕਿੰਨੇ ਦੀ ਹੋ ਜੂ ਮਾਨ ਤਾਨ?
ਵੀਰੇ ਤੁਸੀਂ ਜਿੰਨੇ ਅੱਜ ਆਖੋਗੇ, ਤੁਸੀਂ ਜਿੰਨੇ ਹੱਥ ਦੋਗੇ ਜਾਓ, ਆਖਾਂ ਨਹੀਂ ਅੱਜ ਮੋੜਨਾ।
ਕਿਆ
ਮੋੜ ਦੇ।
ਤੁਹਾਨੂੰ ਕਹਿਤਾ ਵੀ ਅੱਜ ਅੱਧ ਦਾ ਵਾਲੀ ਨਾ ਆਫਰ ਖੁੱਲੀ।
ਕਿਆ ਬਾਤ ਹੈ।
ਪਰਸੋਂ ਦੀਵਾਲੀ ਹੈ, ਜਿੰਨੀਆਂ ਛੋਟਾ ਕਰ ਦੇਣੀਆਂ।
ਹਾਂਜੀ, ਅੱਜ ਛੋੜ ਜਿੰਨੀ ਨਾ ਆਖੋਗੇ।
ਹਾਂ ਨਾ ਕਰਦੀ ਹੈ ਵੀਰੇ ਫਿਰ ਉਤਲਾ ਪੰਜ ਜਾਣ ਦੋ, ਪੂਰੇ ਵੀਹ ਦੀ,
ਹਾਂ ਨਹੀਂ ਵੀਰੇ, ਉਤਲਾ ਪੰਦਰਾਂ ਹਜ਼ਾਰ ਹੀ ਜਾਂਦੇ, ਇੱਕ ਲੱਖ ਦਸ ਹਜ਼ਾਰ ਦੀ ਜੇ ਕੋਈ ਏਦਾਂ ਦੀ ਮਈ
ਇੱਕ ਦਸ ਦੀ।
ਹਾਂਜੀ,
ਕਿਆ ਬਾਤ ਹੈ।
ਜੇ ਕੋਈ ਦੇ ਜੇ ਤੇ ਫੇਰ ਨਾ ਆਖੇ ਕੋਈ।
ਨਹੀਂ ਕਲਾਵੇ ਹੀ ਪਾਏ ਵੀਰੇ, ਮੰਨਣ ਵਾਲੀ ਗੱਲ ਹੈ। ਵੱਡੀ ਝੋਟੀ, ਵਜਨ ਫੁੱਲ ਆ ਗਿਆ,
ਹਾਂ,
ਫੁੱਲ ਵਜੇ।
ਸੋਹਣੀ ਝੋਟੀ ਆ ਵੀਰਿਓ। ਬਾਕੀ ਤੁਸੀਂ ਇੱਥੇ ਚੱਲ ਕੇ ਵੀ ਆਉਂਦੇ ਹੋ, ਤੁਸੀਂ ਛੱਡ ਕੇ ਨਹੀਂ ਜਾਂਦੇ।
ਕੋਈ ਛੋਟੀ ਨਾ ਮੰਨੇ ਮੇਰਾ, ਪੂਰੀ ਵੱਡੀ ਫੁੱਲ ਹੈ, ਕੱਲੀ ਗੱਡੀ ਆਈ ਵੀਰ ਜੀ ਇਹ ਐਡੀ ਮੈਂ ਵਾ।
ਵੱਡੀ ਨਹੀਂ, ਵਜਨ ਵਾਲੀ ਆ ਵੀਰੇ। ਠੀਕ ਆ ਜੀ, ਇੱਕ ਦਸ ਦੀ। ਹਾਂ ਨਾ ਜੀ?
ਆ ਰੇਟ ਆਣਾ ਹੈਗਾ ਜਾਇਜ਼ ਨਹੀਂ ਓਦਾਂ
ਨਹੀਂ, ਜਾਇਜ਼ ਵੀਰੇ, ਜਾਇਜ਼
ਮਾਂ ਤਾਂ ਕਰਾਂਗੇ ਉਹਦਾ ਪੂਰੇ
ਹੈ।
ਜਾਇਜ਼, ਸੋਹਣਾ ਰੇਟ ਹੈ।
ਉਹ ਉਹ ਉੱਪਰ।
ਕੋਈ ਨਹੀਂ, ਜੇ ਕਿਸੇ ਭੈਣ ਭਰਾ ਦਾ ਫੋਨ ਆਏਗਾ ਨਾ, ਉਹਦਾ ਵੀ ਆਨ ਮਾਨ ਤਾਨ ਕਰ ਦਾਂਗੇ।
ਇਹ ਕਿਸੇ ਨੇ ਵੀਰ ਨੇ ਜਿਹਨੇ
ਕਿਆ ਬਾਤ ਹੈ।
ਹਾਂ,
ਚੰਗੀ ਪਰਖਿਆ ਉਹਨੇ ਹੀ ਲੈਣੀ ਆ।
ਬਸ ਬਸ
ਬਿਲਕੁਲ ਵੀਰੇ, ਚੰਗੀ ਝੋਟੀ ਆ ਵੀਰੇ, ਕੋਈ ਸ਼ੱਕ ਨਹੀਂ।
ਹਾਂਜੀ, ਇਹ ਵੇਖੋ ਦੁੱਧ ਪੰਦਰਾਂ ਸੋਲਾਂ ਕਿਲੋ ਭਰੇਗੀ ਏਦਾਂ ਫੁੱਲ ਮਾਂ ਤਾਂ ਜਿਹਨੂੰ ਆਂਦੇ ਫੁੱਲ ਕਰਾਂਗੇ।
ਕਲਾਵੇ ਪਾਏ ਲੇਵੇ ਵਾਲੀ ਆ, ਵੱਡੀ ਝੋਟੀ। ਠੀਕ ਆ ਵੀਰੇ, ਠੀਕ ਆ।
ਆ ਝੋਟੀ ਵੀਰ ਜੀ ਦੂਜਾ ਸੂਆ ਆ ਗਈ,
ਵੀਰ ਜੀ, ਦੂਜਾ
ਦੂਜਾ ਸੂਆ ਸੂਈ ਆ ਜੀ।
ਪਰਸੋਂ ਚੌਥ ਦੀ ਸੂਈ, ਨੌ ਦਸ ਕਿਲੋ ਬੋਲਾ ਹੀ ਏ,
ਸੂਆ ਜੇ, ਝੋਟੀ ਪਰਸੋਂ ਉਹਦੀ ਸੂਈ ਜੇ ਤੇ ਮਗਰ ਕੱਟਾ ਜੇ ਅੱਠ ਤੋਂ ਨੌ ਕਿਲੋ ਜੇ ਬੌਲਾ ਹੋਏਗਾ।
ਬੱਚਾ ਕੀ ਪਾ ਲੈਣਾ?
ਉਹ ਨੌ ਕਿਲੋ
ਅੱਠ ਤੋਂ ਨੌ ਕਿਲੋ।
ਭਾਵੇਂ ਮੈਂ ਆਖਣ ਨੂੰ ਦਸ ਗਿਆਰਾਂ ਵੀ ਆਖਦਾ, ਪਰ ਇਹਦੇ ਥੱਲੇ ਜਿੰਨਾ ਨਾ ਉਹ ਹੋਏਗਾ ਜੀ।
ਪੱਕਾ ਗਰੰਟਡ ਦੁੱਧ, ਨੌ ਕਿਲੋ ਪੱਕਾ ਬੋਲਾ ਹੋਊਗਾ।
ਵੇਖੋ ਵੀਰੇ, ਨੌ ਲੀਟਰ ਬੋਲਾ ਆ, ਮਗਰ ਵੀ ਮਗਰ ਕੱਟਾ ਹੋਇਆ ਜੀ,
ਤਾਂ ਪਰਸੋਂ ਚੌਥ ਦੀ ਸੂਈ,
ਹਾਂਜੀ ਹਾਂਜੀ
ਤੇ ਤਾਜੀ ਸੂਈ ਆ ਵੀਰੇ, ਪਰਸੋਂ ਚੌਥ ਦੀ। ਵੱਡੀ ਝੋਟੀ ਆ ਵੀ, ਕੱਦ ਕਾਠ ਵਾਲੀ ਆ।
ਪੂਰੀ ਫੁੱਲ ਸਾਈਜ਼, ਇਹਦੀ ਚਵਾਈ ਚੁਈ ਬਹੁਤ ਬੋਲੀ ਲੱਗੀ।
ਕਮਾਲ ਆ ਜੀ, ਇੱਕ ਨੰਬਰ ਸਿੰਗ ਚੰਗਾ ਲੱਗਿਆ ਜੀ।
ਇਹ ਸਵੇਰੇ ਖਾਲੀ ਕੀਤੀ ਹੈ, ਬੋਲੇ ਤੋਂ ਸਾਰੀ ਸਾਫ।
ਠੀਕ ਆ, ਵੱਡੀ ਝੋਟੀ,
ਮੈਂ ਕਹਿੰਦਾ ਵੀ
ਇਹ ਨਾ ਕੋਈ ਕੋਈ ਛੋਟੀ ਨਹੀਂ, ਪੂਰੀ ਫੁੱਲ ਸਾਈਜ਼ ਆ
ਵੱਡੀ ਆ, ਵੱਡੀ ਆ। ਚਵਾ ਕਿਵੇਂ ਦਾ ਨਿਕਲਿਆ ਵੀਰ ਜੀ ਇਹਦਾ?
ਬਾ ਬਹੁਤ ਪੋਲਾ ਜਿਹਨੂੰ ਕਹਿੰਦੇ, ਕੋਈ ਭੂਰ ਛੱਟਾ ਕੋਈ ਵੱਧ,
ਵੀਰ ਜੀ, ਬਹੁਤ ਪੋਲਾ ਰੂੰ ਵਰਗਾ ਵਾ ਤੇ।
ਚੰਗਾ ਸੁਪਰਸਟਾਰ ਚਵਾ ਨਿਕਲਿਆ ਇਹਦਾ ਫਿਰ, ਹਨਾ?
ਹਾਂਜੀ ਹਾਂਜੀ
ਕੋਈ ਭੂਰ ਛੱਟਾ ਨਹੀਂ, ਕੋਈ ਵੱਧ ਘੱਟ ਨਹੀਂ, ਕੋਈ ਕੁਛ ਨਹੀਂ।
ਹਾਂ, ਤੇ ਸਿੱਖ ਦੀ ਕੁਆਲਿਟੀ ਖਾ ਲੋ।
ਥੋੜਾ ਬਿਲਕੁਲ ਸੋਹਣੀ ਝੋਟੀ ਵੀਰੇ ਆ ਗਈ।
ਇਹ ਇਹ ਵੀ ਹਰਿਆਣੇ ਦੀ ਆ, ਇਹ ਵੀ ਪੂਰੀ ਵੱਡੀ ਮਈ।
ਮੁੱਲ ਜੀ ਇਹਦਾ?
ਵੀਰ ਜੀ ਮੁੱਲ ਇਹਦਾ ਇੱਕ ਦਸ ਕਰ ਲਈਏ, ਕੁਝ ਕਰ ਲਈਏ, ਜੈਸ ਨੂੰ ਕਰੀਏ ਬਾਨਵੇਂ ਹਜ਼ਾਰ ਦੀ।
ਕੀ ਬਾਤ, ਬਾਨਵੇਂ ਦੀ,
ਦੋ ਹਜ਼ਾਰ ਛੋੜ ਨੱਬੇ ਹਜ਼ਾਰ ਦੀ।
ਵੀਰੇ ਛਿਆਸੀ ਹਜ਼ਾਰ ਦੀ ਝੋਟੀ ਅੱਜ ਦੇਣੀ, ਅੱਧਾ ਵਾਲੀ ਆਫਰ ਲਾਤਾ ਜੇ।
ਨੱਬੇ ਹਜ਼ਾਰ ਦੀ। ਕੀ ਬਾਤ ਹੈ। ਨਹੀਂ ਲਾਤਾ, ਦੀਵਾਲੀ ਆਫਰ ਲਾਤਾ ਵੀਰੇ ਨੇ।
ਵੇਖ ਲਓ ਵੀਰ ਜੀ, ਕੋਈ ਦਿੰਦਾ ਨਹੀਂ
ਵੇਖੋ ਸੀਲੀਆਂ,
ਰੇਟ ਵੇਖੋ,
ਭਾਈ। ਥਣ ਦੀ ਕੁਆਲਿਟੀ ਖਾ ਲਓ,
ਸੀਲੀਆਂ ਵੇਖੋ ਤੁਸੀਂ ਝੋਟੀ ਦੀਆਂ,
ਕੀ ਬਾਤ ਹੈ
ਵੇਖ
ਭਾਵੇਂ ਜਿੱਦਾਂ
ਜੀ।
ਲਓ ਜੀ,
ਇਹ ਸੋਹਣੀ ਝੋਟੀ, ਵੱਡੀ ਝੋਟੀ, ਕੋਈ ਸ਼ੱਕ ਨਹੀਂ।
ਮਰਜ਼ੀ ਬਹਿ ਜਾਓ।
ਵੱਡੀ ਫੁੱਲ ਸਾਈਜ਼ ਆ ਛਿਆਸੀ ਹਜ਼ਾਰ ਦੀ।
ਹਏ ਬੋਲੇ ਤੋਂ ਖਾਲੀ ਹੋਈ ਆ, ਹਏ ਬੰਨੀ ਆ।
ਬਿਲਕੁਲ ਨਹੀਂ, ਚੰਗੀ ਝੋਟੀ ਹੈ ਵੀਰ ਜੀ। ਸਿੰਗ ਚੰਗਾ ਲੱਗਿਆ,
ਹਾਂਜੀ,
ਹਾਂਜੀ ਹਾਂਜੀ, ਇੱਕ ਨੰਬਰ ਜੀ, ਇੱਕ ਨੰਬਰ ਛਿਆਸੀ ਹਜ਼ਾਰ ਦੀ।
ਥਣ ਸਪੈਸ਼ਲ ਲੱਗਿਆ, ਚਵਾਈ ਇੱਕ ਨੰਬਰ ਤੁਸੀਂ ਦੱਸਦੇ ਪਏ, ਵੱਡੀ ਝੋਟੀ। ਹਾਂ ਨਾ,
ਹੋਰ ਚੋਂ ਵੀ ਕਿਸੇ ਭੈਣ ਭਰਾ ਦਾ ਖੁੱਲਾ ਮਾਨਤਾਨ ਹੋ ਜਾਏਗਾ।
ਕੀ ਬਾਤ ਹੈ। ਮੋੜਦੇ ਨਹੀਂ।
ਨਾ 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 ਨਾ,
ਆ ਵੀ ਇੱਕ ਤੋਹਫਾ ਜਿਹਾ ਛੋਟਾ ਜਿਹਾ ਲੈ ਆਂਦਾ ਗਿਫਟ।
ਅਸੀਂ ਮੈਂ ਤੁਹਾਨੂੰ ਉਦੋਂ ਵੀ ਕਿਹਾ ਸੀ ਵੀ ਅਸੀਂ ਮਾਲ ਲੈਂਦੇ ਆ ਫਿਰ ਕੇ, ਸਾਡਾ ਰੇਟ ਇਹ ਹੁੰਦਾ ਅਜਾਇਜ਼।
ਹਾਂਜੀ ਬਿਲਕੁਲ। ਹਾਂਜੀ
ਆ ਆਹ ਐਡੀ ਐਡੀਆਂ ਝੋਟੀਆਂ ਲੋਕੇ, ਐਡੀ ਝੋਟੀ ਆ, ਉਰਲੀ ਝੋਟੀ ਕਹਿੰਦੇ ਲੱਖ ਤੋਂ ਠਾਹ ਨਹੀਂ ਕੋਈ ਵੀ ਦਿੰਦਾ।
ਨਹੀਂ, ਬਿਲਕੁਲ ਬਿਲਕੁਲ।
ਕਿਉਂ ਇਹ ਕਰਕੇ ਆ ਜੇ ਵੀ ਇਹਨੂੰ ਅੱਜ ਇਹਨੂੰ ਅੱਜ ਚੌਥਾ ਦਿਨ ਸੂਈ ਨੂੰ ਅੱਠ ਕਿਲੋ
ਪਹਿਲਾ ਸੂਆ ਸੂਈ ਜੇ, ਚੌਥਾ ਦਿਨ ਜੇ ਅੱਜ, ਚਾਰ ਦੰਦ ਮੂੰਹ ਜੇ,
ਚਾਰ ਦੰਦ ਆ, ਤੋਰੋ।
ਮੂੰਹ ਹੈਗਾ, ਚਾਰ ਦੰਦ ਜੇ,
ਬੱਚਾ ਕੀ ਪਾਲਿਆ ਇਹਨੇ ਜੀ?
ਅੱਠ ਨੌ ਕਿਲੋ ਤਿਆਰ, ਕੱਟਾ ਮਗਰ
ਇਹਦਾ ਅੱਟਾ ਜੇ।
ਕੱਟਾ ਗਿਆ।
ਹਾਂਜੀ
ਤਾਂ ਲੇਵੇ ਲੂਵੇ ਦੀ ਬਹੁਤ ਸਾਫ ਆ, ਸੋਹਣੀ ਝੋਟੀ ਆ।
ਹਾਂਜੀ
ਚਵਾ ਕਿਵੇਂ ਦਾ ਵੀਰ ਜੀ?
ਚਵਾਇਆ ਬਹੁਤ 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 ਪੋਲਾ।
ਵੀਰ ਜੀ, ਮੈਂ ਕਹਿੰਦਾ ਵੀ ਇਹ ਜਿੱਦਾਂ ਭੱਟੀ ਵੱਲ ਨਹੀਂ ਹੈਗਾ,
ਹਾਂਜੀ।
ਮੇਰਾ ਰੇਟ ਵੇਖਿਓ ਤੁਸੀਂ, ਛੁਰਲੀ ਵਾਲਾ ਹੀ ਆਣਾ ਅੱਜ, ਛੁਰਲੀ ਵਾਲਾ ਹੀ।
ਕੀ ਬਾਤ ਹੈ,
ਇਹ ਤਾਂ ਜਿਹੜੀ ਜਿੱਦਾਂ ਛੋਲੇ ਨੀ ਤਾਂ ਨਹੀਂ ਆਉਂਦੀ, ਉਹ ਰੇਟ ਅੱਜ ਹੋਣਾ ਵਾ।
ਕੀ ਬਾਤ ਹੈ ਜੀ। ਸਿਰਾ ਹੀ ਲੱਗੂ ਪੂਰਾ ਰੇਟ ਵਾਲਾ ਹਨਾ।
ਹਾਂਜੀ ਹੈਂ
ਤਾਂ ਵੇਖੋ ਵੀਰਿਓ, ਇਹ ਤਾਂ ਫਿਰ ਵੀਰ ਜੀ ਉਹੀ ਗੱਲ ਹੋ ਗਈ, ਲੁੱਟ ਲੋ ਮੇਲੇ ਵਾਲੀ ਹਨਾ।
ਹਾਂਜੀ ਹਾਂਜੀ, ਇਹਨੂੰ ਕੋਈ ਟਾਈਮ ਨਹੀਂ ਜੇ, ਕੋਈ ਹਾਂਜੀ ਨਹੀਂ ਆਈ।
ਕੋਈ ਥਾਣਾ ਚ ਨਹੀਂ ਆਈ, ਮੇਰੀ ਲੋਸੀ ਵੱਡੀ ਕੱਟੀ ਹੈ।
ਬਿੰਦੀਆਂ ਵਾਲਾ ਲੇਵਾ।
ਹਾਂਜੀ ਹਾਂਜੀ
ਠੀਕ ਆ ਜੀ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਹੁਣ, ਕਿੰਨੇ ਦੀ ਝੋਟੀ ਦੇਣੀ ਆ ਇਹ?
ਵੀਰ ਜੀ, ਮੁੱਲ ਭਾਵੇਂ ਪੱਚੀ ਪਚਾਨਵੇਂ ਕਰ ਲਈਏ, ਨੱਬੇ ਕਰ ਲਈਏ, ਦੀਵਾਲੀ ਆਫਰ ਛਿਹੱਤਰ ਹਜ਼ਾਰ ਦੀ।
ਛਿਹੱਤਰ ਦੀ।
ਹਾਂਜੀ,
ਬੱਚਾ ਕਿਹੜਾ ਆ ਗਿਆ ਵੀਰ ਜੀ ਇਹਦਾ?
ਯਾਰ ਛੋਟ
ਆ ਜੇ ਅੱਜ ਮਾਰਾ ਇਹ ਨਾ ਕਹੇ ਵੀ ਕੋਈ ਸੂਈ ਨੂੰ ਕਿਤੇ ਮਹੀਨਾ ਹੋਇਆ, ਅੱਜ
ਅੱਛਾ ਤਾਜੀ ਆ। ਨਹੀਂ ਰੇਟ ਜਾਇਜ਼ ਆ। ਚਵਾ ਵਧੀਆ ਲੱਗਿਆ ਜੀ,
ਉਹ ਪੋਲਾ ਲੱਗਾ
ਚੌਥਾ ਦਿਨ ਸੂਈ ਨੂੰ ਹੋਇਆ ਜੇ, ਇੱਕ ਨੰਬਰ ਰੂ ਆਂਗਾ।
ਚਵਾ ਇੱਕ ਨੰਬਰ। ਹਾਂ ਨਾ, ਛਿਹੱਤਰ ਦੀ, ਪਝੱਤਰ ਦੀ, ਚੁਹੱਤਰ ਦੀ, ਇੱਥੇ ਰੱਖੋ ਤਿਹੱਤਰ ਦੀ।
ਯਾਰ ਹੋਰ ਛੋੜ ਕਰਾਂਗੇ ਯਾਰ, ਹੋਰ ਕਰ ਦਾਂਗੇ ਯਾਰ। ਆਹੋ ਯਾਰ, ਹੋਰ ਦੱਸ ਕੀ ਕਹਿਣਾ, ਕਿਆ ਹੋ ਜਾਏਗੀ ਯਾਰ, ਦੱਸ ਹੋਰ ਦੱਸ ਕੀ ਕਹਿਣਾ।
ਠੀਕ ਹੈ ਜੀ, ਸਿਰਾ ਰੇਟ ਸੋਹਣਾ ਕੀਤਾ, ਤਿਹੱਤਰ ਦੀ।
ਇਹਨੇ ਦੀ ਕੋਈ ਹਾਂ ਕੋਈ ਝੋਟੀ ਦਿੰਦਾ ਨਹੀਂ ਜੇ।
ਪਰ ਇੰਨੇ ਦੀ ਹੋਣੀ ਆ ਹੁਣ, ਕੋਈ ਸੌ ਦੋ ਸੌ ਵਾਲਾ।
ਨਹੀਂ, ਕੀ ਬਾਤ ਹੈ,
ਨਹੀਂ ਕਿਸੇ ਆਏਗਾ ਭੈਣ ਭਰਾ ਦਾ ਹੋਰ ਮਾਨ ਤਾਨ ਕਰ ਦਾਂਗੇ ਯਾਰ, ਇਹੋ ਜੀ ਗੱਲ ਨਹੀਂ ਕੋਈ ਗੱਲ।
ਮੋੜਨਾ ਹੀ ਨਹੀਂ ਕਿਸੇ ਨੂੰ। ਕੀ ਬਾਤ
ਤੁਹਾਨੂੰ ਕਿਹਾ ਵੀ ਅਸੀਂ ਮਾਲ ਫੇਰ ਕੇ ਲੈਨੇ ਆ, ਰੇਟ ਸਾਡਾ ਬਿਲਕੁਲ ਜਾਇਜ਼।
ਇੱਕ ਝੋਟੀ ਓਦਾਂ ਹੋਰ ਹੀ ਉਹ ਵੇਖ ਗਈ, ਉਹ ਵੇਖ ਗਈ।
ਉਹ ਵੀ ਝੋਟੀ ਹੀ ਉਹ ਉਧਰ ਵੇਖੋ, ਉਹ ਝੋਟੀ ਹੋਈ ਹੈ ਸੱਤਰ ਹਜ਼ਾਰ ਦੀ, ਪਰ ਝੋਟੀ ਸੂਣ ਵਾਲੀ ਆਉਂਦਿਆਂ ਨੂੰ ਸੇਫ ਹੋ ਗਈ ਹੈ।
ਵੇਗੀ ਹੈ ਜੀ।
ਹਾਂਜੀ ਹਾਂਜੀ
ਠੀਕ ਹੈ ਜੀ। ਤਾਂ ਰੇਟ ਵੀਰ ਉਹਨਾਂ ਦਾ ਜਾਇਜ਼ ਆ ਵੀਰੇ, ਉਹ ਚੈੱਕ ਕਰ ਹੀ ਲਿਆ, ਦੀਵਾਲੀ ਆਫਰ ਲਾਤੀ।
ਹਾਂ, ਮੈਂ ਕਹਿੰਦੀ ਤੇ ਆਫਰ। ਹਾਂਜੀ, ਜੇ ਕੋਈ ਆ ਤੇਰਾ ਕੋਈ ਜੇ ਆ ਕੋਈ ਇਕੱਠੀਆਂ ਹੋਣਗੀਆਂ
ਹਾਂਜੀ,
ਫੇਰ
ਦੋਵਾਂ ਚੋਂ ਪੰਜ ਹਜ਼ਾਰ ਰੁਪਇਆ ਹੋਰ ਛੋਟ।
ਮਾਨਤਨ ਖੁੱਲਾ।
ਹਾਂਜੀ,
ਕੀ ਬਾਤ ਹੈ।
ਇੱਕ ਵਾਰੀ ਫੇਰ ਵਿਖਾਇਓ ਆ ਤੋਹਫਾ।
ਨਹੀਂ ਜਾਇਜ਼ ਆ ਵੀਰੇ, ਜਾਇਜ਼ ਆ, ਸਿਰਾ ਰੇਟ ਸੋਹਣਾ।
ਇਹਨੂੰ ਫਿਰ ਅੱਗੇ ਦੇ ਫਿਰ ਨਾ ਯਾਰ ਹੀ ਹੁੰਦੀ ਮੱਕਿਓ ਅੱਗੇ ਦੇ, ਹੈ ਤਾਂ ਨਹੀਂ ਗੱਲ।
ਨਹੀਂ ਬਿਲਕੁਲ ਨਹੀਂ, ਜਾਇਜ਼ ਜਾਇਜ਼ ਆ ਜੀ, ਜਾਇਜ਼ ਆ ਜੀ।
ਹਾਂਜੀ, ਆ ਕਿਤੇ
ਤਾਂ ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਲਿਓ, ਵੀਰ ਦੇ ਫੋਨ ਜ਼ਰੂਰ ਲਾ ਲਿਓ, ਕਿਉਂਕਿ ਮਾਨਤਾਨ ਵੀ ਵੀਰ ਖੁੱਲਾ ਕਰ ਦੂਗਾ।
ਵੇਖੋ ਆ ਖੁੱਲੀ ਛੱਡ ਕੇ, ਆ ਵੇਖੋ, ਵੇਖੋ ਖੁੱਲੀ ਛੱਡ ਕੇ ਨਾ, ਖੁੱਲੀ ਛੱਡ ਕੇ ਤੈਨੂੰ ਭਾਵੇਂ ਜਿੱਧਰ ਨੂੰ ਮਰਜ਼ੀ ਥਾਪੀਆਂ ਮਾਰ ਕੇ ਤੋਰ ਲਓ।
ਤਾਂ ਵੱਡੀ ਝੋਟੀ।
ਕਿਆ ਬਾਤ ਆ ਜੀ, ਸਿਰਾ ਝੋਟੀ ਆ ਜੀ, ਕੋਈ ਸ਼ੱਕ ਨਹੀਂ।
ਜਿੱਥੇ ਖਲੋਗੀ ਵੇਖੋ ਵੇਖੋ, ਕਿਤੇ ਘਰ ਬੱਝੀ ਸੋਹਣੀ ਲੱਗੇਗੀ, ਦੁੱਧ ਵੀ ਬਾਲਟੀ ਭਰ ਕੇ ਪੂਰੀ ਦੇਏਗੀ।
ਐ ਚਮਕਾਂ ਚੁਮਕਾਂ ਮਾਰਦੀ ਪੂਰੀਆਂ। ਬਿਲਕੁਲ ਵੀਰੇ ਬਿਲਕੁਲ, ਐ ਕਲਾਵੇ ਹੀ ਪਏ ਆ।
ਕਲਾਵੇ ਵੀਰ ਜੀ ਪੂਰੇ।
ਠੀਕ ਆ ਵੀਰੇ,
ਇੰਨਾ ਜਿੰਨਾ ਹੀ ਅੱਜ ਭਾਜੀ ਆ ਰੇਟ ਆ ਨਾ, ਕੋਈ ਇੰਨਾ ਰੇਟ ਦੇ ਨਹੀਂ ਜੇ ਸਕਦਾ।
ਨਹੀਂ ਜਾਇਜ਼ ਆ, ਨਹੀਂ ਬਿਲਕੁਲ।
ਤੇ ਤੁਸੀਂ ਰੋਜ਼ ਵੀਡੀਓ ਦੇ ਪਰ ਹੁਣ ਐਡੇ ਐਡੇ ਝੋਟੀਆਂ ਦਾ ਸਾਨੂੰ ਪਤਾ, ਕੋਈ ਸਵਾ ਲੱਖ, ਕੋਈ ਕੋਈ ਸਵਾ ਡੇਢ ਆਂਦਾ ਜੀ।
ਤਾਂ ਵੇਖੋ ਵੀਰੇ, ਰੇਟ ਵੀਰ ਦਾ ਜਾਇਜ਼ ਆ, ਤਿੰਨ ਪਸ਼ੂ ਵੀਰ ਕੋਲੇ ਆ ਗਿਆ, ਫੋਨ ਵੀਰ ਨੂੰ ਜ਼ਰੂਰ ਲਾ ਲਿਓ। ਬਾਕੀ ਬੇਨਤੀ ਆ ਵੀਰਾਂ ਨੂੰ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਨਵੀਂ ਤੋਂ ਨਵੀਂ ਵੀਡੀਓ ਤਾਂ ਲਿਆ ਕੇ ਤੁਹਾਨੂੰ ਵੀਰੇ ਵਿਖਾਲੀ ਜਾਵੇ।
ਹਾਂਜੀ ਭਾਜੀ।
ਤਾਂ ਐਡਰੈਸ ਇੱਕ ਵਾਰੀ ਵੀਰ ਜੀ ਆਪਣਾ ਜ਼ਰੂਰ ਬੋਲਿਓ।
ਐਡਰੈਸ ਵੀਰ ਜੀ ਪਿੰਡ ਆਪਣਾ ਸ਼ਿਕਾਰ ਮਾਛੀਆਂ ਦੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਤ- ਤ- ਡੇਰਾ ਬਾਬਾ ਨਾਨਕ। ਫੋਨ ਨੰਬਰ ਹੈ ਬਾਹਠ ਅੱਠ ਤਰਤਾਲੀ ਪਚੱਤਰ ਇੱਕ ਸੌ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।